ਮੋਹਾਲੀ ਕੈਬ ਡਰਾਈਵਰ ਕਤਲ ਮਾਮਲੇ ਵਿੱਚ ਜੰਮੂ-ਕਸ਼ਮੀਰ ਦੇ ਤਿੰਨ ਮੁਲਜ਼ਮ ਗ੍ਰਿਫ਼ਤਾਰ, ਅੱਤਵਾਦੀਆਂ ਨਾਲ ਸਬੰਧ। ਮਾਡਲ ਦਾ ਪਰਦਾਫਾਸ਼ ਕੀਤਾ। ਜੰਮੂ-ਕਸ਼ਮੀਰ ਤੋਂ ਤਿੰਨ ਮੁਲਜ਼ਮ ਗ੍ਰਿਫ਼ਤਾਰ, ਜੈਸ਼-ਏ-ਮੁਹੰਮਦ ਨਾਲ ਤਾਰਾਂ ਜੁੜੀਆਂ ਦੋਸ਼ੀ ਦੀਆਂ। ਮੋਹਾਲੀ ਕੈਬ ਡਰਾਈਵਰ ਕਤਲ ਮਾਮਲੇ ਵਿੱਚ ਗ੍ਰਿਫ਼ਤਾਰ, ਕੈਬ ਬੁੱਕ ਕਰਨ ਤੋਂ ਬਾਅਦ ਡਰਾਈਵਰ ਦਾ ਕਤਲ, ਚੋਰੀ ਹੋਈ ਕੈਬ ਵਿੱਚੋਂ ਬੱਤੀ ਬੋਰ ਪਿਸਤੌਲ ਬਰਾਮਦ। ਪੁਲਿਸ ਨੇ ਮੋਹਾਲੀ ਦੇ ਨਯਾ ਗਾਂਵ ਦੇ ਰਹਿਣ ਵਾਲੇ ਕੈਬ ਡਰਾਈਵਰ ਅਨਿਲ ਕੁਮਾਰ ਦੇ ਅਗਵਾ ਅਤੇ ਕਤਲ ਦਾ ਮਾਮਲਾ ਦਰਜ ਕੀਤਾ ਸੀ। ਸ਼ੁਰੂਆਤੀ ਜਾਂਚ ਵਿੱਚ ਪਤਾ ਲੱਗਾ ਹੈ ਕਿ ਜੰਮੂ-ਕਸ਼ਮੀਰ ਦੇ ਤਿੰਨ ਵਿਅਕਤੀਆਂ ਨੇ ਖਰੜ ਤੋਂ ਇੱਕ ਕੈਬ ਕਿਰਾਏ ਤੇ ਲਈ ਸੀ। ਥੋੜ੍ਹੀ ਦੇਰ ਬਾਅਦ ਡਰਾਈਵਰ ਦੇ ਮੋਬਾਈਲ ਫੋਨ ਬੰਦ ਪਾਏ ਗਏ, ਜਿਸ ਨਾਲ ਤੁਰੰਤ ਸ਼ੱਕ ਪੈਦਾ ਹੋਇਆ। ਪੁਲਿਸ ਹਰਕਤ ਵਿੱਚ ਆ ਗਈ ਤੇ ਚੋਰੀ ਹੋਈ ਗੱਡੀ ਅਤੇ ਅਪਰਾਧ ਵਿੱਚ ਵਰਤੀ ਗਈ ਬੱਤੀ ਬੋਰ ਪਿਸਤੌਲ ਬਰਾਮਦ ਕਰ ਲਈ ਗਈ ਹੈ। ਪੁਲਿਸ ਨੇ ਪੁੱਛਗਿੱਛ ਦੌਰਾਨ ਬਹਿਸ ਤੋਂ ਬਾਅਦ ਡਰਾਈਵਰ ਨੂੰ ਗੋਲੀ ਮਾਰਨ ਅਤੇ ਬਾਅਦ ਵਿੱਚ ਲਾਸ਼ ਨੂੰ ਮੋਹਾਲੀ ਖੇਤਰ ਵਿੱਚ ਸੁੱਟਣ ਦੀ ਗੱਲ ਕਬੂਲ ਕੀਤੀ। ਕਾਬੂ ਕੀਤੇ ਗਏ ਦੋਸ਼ੀਆਂ ਵਿੱਚੋਂ ਸਾਹਿਲ ਬਸ਼ੀਰ ਜੰਮੂ ਅਤੇ ਕਸ਼ਮੀਰ ਦੇ ਹੰਦਵਾੜਾ ਦੇ ਕਲਾਮਾਬਾਦ ਪੁਲਿਸ ਸਟੇਸ਼ਨ ਵਿੱਚ ਦਰਜ ਯੂਏਪੀਏ ਅਤੇ ਅਸਲਾ ਐਕਟ ਦੇ ਤਹਿਤ ਇੱਕ ਮਾਮਲੇ ਵਿੱਚ ਲੋੜੀਂਦਾ ਵਿਅਕਤੀ ਹੈ। ਉਸ ਦੇ ਭਰਾ ਅਜਾਜ਼ ਅਹਿਮਦ ਨੂੰ ਪਹਿਲਾਂ ਜੈਸ਼-ਏ-ਮੁਹੰਮਦ ਨਾਲ ਸਬੰਧਤ ਹਥਿਆਰਾਂ ਅਤੇ ਸਮੱਗਰੀ ਦੇ ਜ਼ਖੀਰੇ ਨਾਲ ਗ੍ਰਿਫ਼ਤਾਰ ਕੀਤਾ ਗਿਆ ਸੀ। ਦੋਵਾਂ ਦੀ ਪਛਾਣ ਜੈਸ਼-ਏ-ਮੁਹੰਮਦ ਦੇ ਓਵਰਗਰਾਊਂਡ ਵਰਕਰਜ਼ ਵਜੋਂ ਹੋਈ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨੀਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਤਿੰਨ ਬੰਦੇ ਜੇ ਐਂਡ ਕੇ ਦੇ ਨੇ। ਇਹਨਾਂ ਨੇ ਅਨਿਲ ਕੁਮਾਰ ਦੀ ਜਿਹੜੀ ਉਹ ਟੈਕਸੀ ਹਾਇਰ ਕੀਤੀ ਖਰੜ ਤੋਂ ਤੇ ਉਹਨੂੰ ਕਹਿੰਦੇ ਵੀ ਸਾਨੂੰ ਚੰਡੀਗੜ੍ਹ ਲੈ ਕੇ ਚੱਲ। ਚੰਡੀਗੜ੍ਹ ਜਾਣ ਦੀ ਬਜਾਏ ਪਹਿਲਾਂ ਰੇਲਵੇ ਸਟੇਸ਼ਨ ਮੋਹਾਲੀ ਲੈ ਗਏ। ਮੋਹਾਲੀ ਰੇਲਵੇ ਸਟੇਸ਼ਨ ਜਾਣ ਤੋਂ ਬਾਅਦ ਫਿਰ ਕਹਿੰਦੇ ਕਿ ਏਅਰਪੋਰਟ ਸਾਈਡ ਨੂੰ ਜਾਣਾ। ਏਅਰਪੋਰਟ ਸਾਈਡ ਤੇ ਗਏ, ਉੱਥੋਂ ਵਾਪਸ ਮੁੜ ਆਏ। ਫਿਰ ਅੱਗੇ ਕੰਡਿਆਲੀ ਪਿੰਡ ਨੂੰ ਚਲੇ ਗਏ, ਜਿੱਥੇ ਕਿ ਇਹਨਾਂ ਨੇ ਅਨਿਲ ਕੁਮਾਰ ਨੂੰ ਤਿੰਨ ਗੋਲੀਆਂ ਮਾਰ ਕੇ ਇਹਨਾਂ ਨੇ ਮਾਰਤਾ। ਮਾਰਨ ਤੋਂ ਬਾਅਦ ਉਹਦੀ ਡੈੱਡ ਬਾਡੀ ਕੰਡਿਆਲੀ ਪਿੰਡ ਉੱਥੇ ਸੁੱਟਤੀ ਤੇ ਗੱਡੀ ਲੈ ਕੇ ਇਹ ਆਪ ਤਿੰਨੇ ਜਣੇ ਜਿਹੜੇ ਫਰਾਰ ਹੋ ਗਏ। ਇਹ ਜਾਂਦੇ ਹੋਏ ਅੰਮ੍ਰਿਤਸਰ ਨੂੰ ਚਲੇ ਗਏ। ਥਾਣੇ ਕੱਥੂ ਨੰਗਲ ਦੇ ਵਿੱਚ ਇਹਨਾਂ ਦੀ ਗੱਡੀ ਦਾ ਉੱਥੇ ਤੇਲ ਖਤਮ ਹੋ ਗਿਆ ਤੇ ਇਹਨਾਂ ਨੇ ਗੱਡੀ ਉੱਥੇ ਛੱਡਤੀ। ਉਸ ਤੋਂ ਬਾਅਦ ਇਹ ਬਟਾਲੇ ਚਲੇ ਗਏ। ਬਟਾਲੇ ਪਹਿਲਾਂ ਕਿਰਾਏ ਤੇ ਉੱਤੇ ਮਕਾਨ ਲੈ ਕੇ ਰਹਿੰਦੇ ਸੀ ਤੇ ਅਗਲੇ ਦਿਨ ਫਿਰ ਇਹ ਗੱਡੀ ਲੈਣ ਗਏ ਤੇ ਜਿੱਥੇ ਗੱਡੀ ਲੈਣ ਗਏ ਤੇ ਉੱਥੇ ਪੁਲਿਸ ਨੂੰ ਦੇਖ ਕੇ ਇਹ ਫਰਾਰ ਹੋ ਗਏ। ਤੇ ਉਧਰੋਂ ਸਾਡੀਆਂ ਟੀਮਾਂ ਜਿਹੜੀਆਂ ਇੱਥੇ ਲੱਗੀਆਂ ਸੀ, ਉਹ ਸਾਡੀਆਂ ਟੀਮਾਂ ਵੀ ਪਹੁੰਚ ਗਈਆਂ। ਲੋਕਲ ਪੁਲਿਸ ਨੂੰ ਨਾਲ ਲੈ ਕੇ ਉੱਥੇ ਬਟਾਲਾ ਤੇ ਗੁਰਦਾਸਪੁਰ ਦੀ ਟੀਮ ਨੂੰ ਨਾਲ ਲੈ ਕੇ ਇੱਕ ਦੋਸ਼ੀ ਸਾਹਿਲ ਬ- ਸਾਹਿਲ ਬਸ਼ੀਰ, ਇਹਨੂੰ ਗ੍ਰਿਫਤਾਰ ਕੀਤਾ। ਇੱਕ ਦੋਸ਼ੀ ਮਨੀਸ਼ ਉਰਫ ਅੰਸ਼, ਇਹਨੂੰ ਗ੍ਰਿਫਤਾਰ ਕੀਤਾ ਤੇ ਦੋਸ਼ੀ ਆਜ਼ਾਦ ਅਹਿਮਦ ਖਾਨ। ਇਹ ਤਿੰਨੇ ਹੀ ਜਿਹੜੇ ਹੈਗੇ ਨੇ ਜੇ ਕੇ ਦੇ ਨੇ। ਜਿਹੜਾ ਸਾਹਿਲ ਤੇ ਆਜ਼ਾਦ ਹੈ, ਇਹ ਆਪਸ ਦੇ ਵਿੱਚ ਰਿਸ਼ਤੇਦਾਰ ਨੇ, ਇਹ ਮਾਸੀਆਂ ਦੇ ਲੜਕੇ ਨੇ, ਕਜ਼ਨ ਲੱਗਦੇ ਨੇ। ਇਹਨੇ ਕੀ ਕੀਤਾ, ਜਿਹੜਾ ਸਾਹਿਲ ਬਸ਼ੀਰ ਹੈ, ਇਹਨੇ ਇੱਕ ਗੱਡੀ ਲਈ ਇਹਨੇ ਪਹਿਲਾਂ ਤੇ ਉਹ ਲੈ ਕੇ ਯੂਪੀ ਚਲਾ ਗਿਆ ਪਿਸਟਲ ਲੈਣ ਲਈ। ਉੱਥੋਂ ਇਹਨੇ ਪੰਤਾਲੀ ਹਜ਼ਾਰ ਰੁਪਏ ਦਾ ਇੱਕ ਪਿਸਟਲ ਲਿਆ ਤੇ ਇਹਦੀ ਗੱਡੀ ਦਾ ਉੱਥੇ ਐਕਸੀਡੈਂਟ ਹੋ ਗਿਆ। ਇਹ ਉਹ ਗੱਡੀ ਉੱਥੇ ਹੀ ਛੱਡ ਕੇ ਯੂਪੀ ਦੇ ਵਿੱਚ ਤੇ ਇੱਥੇ ਦੌੜ ਕੇ ਆ ਗਿਆ। ਫਿਰ ਇਹਨਾਂ ਨੇ ਇੱਕ ਸਕੀਮ ਬਣਾਈ ਕਿ ਗੱਡੀ ਜਿਹੜੀ ਇੱਥੋਂ ਖੋਈ ਜਾਵੇ ਤੇ ਅੱਗੇ ਹੋਰ ਵਾਰਦਾਤਾਂ ਦੇ ਵਿੱਚ ਜਿਹੜੀ ਅੱਗੇ ਵਾਰਦਾਤਾਂ ਕਰਨ ਦੇ ਵਿੱਚ ਅਸੀਂ ਕਰਾਂਗੇ। ਉਹ ਗੱਡੀ ਇਹਨਾਂ ਨੇ ਜਿਹੜੀ ਇਹ ਅਨਿਲ ਕੁਮਾਰ ਦੀ ਗੱਡੀ ਇਹਨਾਂ ਨੇ ਖੋਹ ਲਈ। ਅਨਿਲ ਕੁਮਾਰ ਦੀ ਵਾਈਫ ਵੇਟ ਕਰਦੀ ਰਹੀ ਕਿ ਮੇਰਾ ਹਸਬੈਂਡ ਅਜੇ ਆਇਆ ਨਹੀਂ, ਕਿ ਅਦਰਵਾਈਜ਼ ਆ ਜਾਂਦਾ ਹੈ। ਤੇ ਉਹਦੇ ਦੋ ਮੋਬਾਈਲ ਸੀ, ਉਹ ਦੋਨਾਂ ਮੋਬਾਈਲਾਂ ਤੇ ਉਹਨੇ ਕਾਲ ਕੀਤੀ ਤੇ ਮੋਬਾਈਲ ਜਿਹੜੇ ਸਵਿਚ ਆਫ ਆ ਰਹੇ ਸੀ। ਤੇ ਉਸ ਤੋਂ ਬਾਅਦ ਉਹਨੇ ਪੁਲਿਸ ਨੂੰ ਇਤਲਾਹ ਦਿੱਤੀ ਤੇ ਸਾਡੇ ਵੱਲੋਂ ਜਿਹੜਾ ਹੈ ਕਿਡਨੈਪਿੰਗ ਦਾ ਪਰਚਾ ਦਰਜ ਕੀਤਾ ਗਿਆ। ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਅੱਜ ਜਿਹੜੀ ਹੈ ਅਸੀਂ ਡੈੱਡ ਬਾਡੀ ਬਰਾਮਦ ਕਰ ਲਈ ਹੈ ਪਿੰਡ ਕੰਡਿਆਲੀ ਤੋਂ ਤੇ ਤਿੰਨ ਸੌ ਦੋ ਦੇ ਜੁਰਮ ਦਾ ਜਿਹੜਾ ਮਰਡਰ ਦਾ ਜਿਹੜਾ ਵਾਧਾ ਕਰ ਦਿੱਤਾ ਗਿਆ। ਇਹ ਜਿਹੜਾ ਦੋਸ਼ੀ ਸਾਹਿਲ ਬਸ਼ੀਰ ਹੈ, ਇਹ ਜੈਸ਼ੇ ਅੱਤਵਾਦੀ ਸੰਗਠਨ ਦਾ ਮੈਂਬਰ ਹੈ। ਇਹ ਪਹਿਲਾਂ ਵੀ ਇਹਨਾਂ ਤੇ ਜੇ ਐਂਡ ਕੇ ਦੇ ਵਿੱਚ ਪਰਚੇ ਦਰਜ ਹੋਏ ਆ। ਉੱਥੇ ਵੀ ਇਹਦੇ ਤੇ ਚੌਦਾਂ ਅੱਠ ਪੱਚੀ ਨੂੰ ਆਰਮਸ ਐਕਟ ਦਾ ਪਰਚਾ ਦਰਜ ਹੋਇਆ ਤੇ ਨਾਲ ਇਹਦੇ ਉੱਤੇ ਯੂਆਪਾ ਵੀ ਲੱਗੀ ਹੋਈ। ਇਹਦਾ ਭਰਾ ਉੱਥੋਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ ਜੇ ਐਂਡ ਕੇ ਦੇ ਵਿੱਚੋਂ ਤੇ ਇਹ ਜਿਹੜਾ ਦੋਸ਼ੀ ਸੀ ਫਰਾਰ ਹੈ, ਅਜੇ ਪੁਲਿਸ ਦੇ ਉੱਥੇ ਕਾਬੂ ਹੇਠ ਨਹੀਂ ਆਇਆ। ਤੇ ਇਹਨਾਂ ਦੀਆਂ ਹੋਰ ਵਾਰਦਾਤਾਂ ਕਰਨ ਦੀ ਜਿਹੜੀ ਹੈ ਸੀ ਅੱਗੇ ਪਲਾਨ ਇਹਨਾਂ ਦੀ। ਇਹਨਾਂ ਕੋਲੋਂ ਜਿਹੜੀ ਇਹਨਾਂ ਨੇ ਕਾਰ ਇੱਥੇ ਖੋਈ ਸੀ, ਉਹ ਅਸੀਂ ਬਰਾਮਦ ਕਰ ਲਈ ਹੈ। ਇੱਕ ਪਿਸਟਲ ਬਰਾਮਦ ਕੀਤਾ ਹੈ ਬੱਤੀ ਬੋਰ ਦਾ ਤੇ ਡੈੱਡ ਬਾਡੀ ਦੇ ਕੋਲੋਂ ਤਿੰਨ ਖੋਲ ਵੀ ਸਾਨੂੰ ਮਿਲੇ ਨੇ ਨਾਲ ਤੇ ਦੋ ਜਿਹੜੇ ਰੌਂਦ ਜਿਹੜੀ ਇਹਨਾਂ ਕੋਲੋਂ ਅਸੀਂ ਰਿਕਵਰ ਕੀਤੇ ਨੇ। ਇਸ ਤੋਂ ਸਿਵਾਏ ਜਿਹੜੀ ਹੋਰ ਅੱਗੇ ਅਸੀਂ ਪੁੱਛਗਿੱਛ ਇਹਨਾਂ ਦੀ ਕਰ ਰਹੇ ਹਾਂ ਕਿ ਇਹਨਾਂ ਨੇ ਕਿਹੜੀਆਂ-ਕਿਹੜੀਆਂ ਵਾਰਦਾਤਾਂ ਨੂੰ ਅੱਗੇ ਅੰਜਾਮ ਦੇਣਾ ਸੀ ਤੇ ਕੀ ਕੀ ਇਹਨਾਂ ਦੀ ਅੱਗੇ ਪਲਾਨ ਸੀ। ਇਹ ਅਸੀਂ ਉੱਥੋਂ ਬਟਾਲੇ ਤੋਂ ਤੇ ਜਿਹੜੇ ਗੁਰਦਾਸਪੁਰ ਜ਼ਿਲ੍ਹੇ ਚੋਂ ਫੜੇ ਆ, ਉੱਥੇ ਹੀ ਅਸੀਂ ਰਪਟ ਪਾ ਕੇ ਕੱਲ ਇਹਨਾਂ ਦੀ ਅਰੈਸਟ ਕਰਕੇ ਇਹਨਾਂ ਨੂੰ ਲਿਆਂਦਾ। ਸਾਡੇ ਐਸਐਸਪੀ ਹਰਮਨ ਨੇ ਬਹੁਤ ਹੀ ਮਿਹਨਤ ਨਾਲ ਜਿਹੜਾ ਕੰਮ ਕੀਤਾ ਹੈ, ਆਪ ਸਾਰੇ ਕੇਸ ਦੀ ਪ੍ਰੋਪਰ ਸੁਪਰਵਿਜ਼ਨ ਕਰ ਰਹੇ ਨੇ ਔਰ ਅਲੱਗ-ਅਲੱਗ ਟੀਮਾਂ ਬਣਾ ਕੇ ਸੌਰਵ ਜਿੰਦਲ ਸਾਡੇ ਐਸਪੀਡੀ ਇਹ ਨਾਲ ਲਾ ਕੇ ਡੀਐਸਪੀ ਪ੍ਰਿਥਵੀ ਚਾਹਲ ਤੇ ਇੰਸਪੈਕਟਰ ਹਰਮਿੰਦਰ, ਸੀਆਈਏ ਇੰਚਾਰਜ ਇੰਸਪੈਕਟਰ ਸਤਨਾਮ, ਸਾਰਿਆਂ ਨੇ ਹੀ ਮਿਹਨਤ ਨਾਲ ਟੈਕਨੀਕਲ ਤਰੀਕੇ ਨਾਲ ਇਹਨਾਂ ਦੀਆਂ ਲੋਕੇਸ਼ਨਸ ਲੱਭ ਕੇ ਔਰ ਹਰੇਕ ਤਰ੍ਹਾਂ ਅਸੀਂ ਜਿਹੜੀ ਇਹ ਇਹਨਾਂ ਦੀ ਇਨਫੋਰਮੇਸ਼ਨ ਡਿਵੈਲਪ ਕਰਦੇ ਹੋਏ ਮੌਕੇ ਤੇ ਪਹੁੰਚ ਗਏ ਤੇ ਜਿਹੜਾ ਬਹੁਤ ਹੀ ਥੋੜੇ ਸਮੇਂ ਦੇ ਵਿੱਚ ਇਸ ਗੈਂਗ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਗੇ ਫਰਦਰ ਪੁੱਛਗਿੱਛ ਕਰਾਂਗੇ। ਬਾਕੀ ਤੁਹਾਨੂੰ ਕਨਵੇ ਕਰਾਂ।
ਸਰ ਸਰ ਇਹ ਜਿਹੜਾ ਜਿਹੜਾ ਏ ਕੇ ਸੰਤਾਲੀ ਦੀ ਗੱਲ ਕੀਤੀ ਹੈ ਤੇ ਯੂਆਪਾ ਦੀ ਗੱਲ ਕੀਤੀ ਆ, ਸੋ ਇਹ ਏ ਕੇ ਸੰਤਾਲੀ ਹੁਣ ਉਹਨਾਂ ਤੋਂ ਬਰਾਮਦ ਕੀਤੀ?
ਇਹ ਜਿਹੜੀ ਏ ਕੇ ਸੰਤਾਲੀ ਹੈ ਜੀ, ਜੇ ਐਂਡ ਕੇ ਪੁਲਿਸ ਨੇ ਏ ਕੇ ਸੰਤਾਲੀ ਦੇ ਰੌਂਦ ਬਰਾਮਦ ਕੀਤੇ ਨੇ ਇਹਨਾਂ ਤੋਂ, ਤੇ ਨਾਲ ਇਹਨਾਂ ਤੋਂ ਦੋ ਪਿਸਟਲ ਵੀ ਜੇ ਐਂਡ ਕੇ ਪੁਲਿਸ ਨੇ ਬਰਾਮਦ ਕੀਤੇ ਨੇ, ਜਿੱਥੇ ਇਹਨਾਂ ਤੇ ਯੂਆਪਾ ਦਾ ਕੇਸ ਤੇ ਆਰਮਸ ਐਕਟ ਦਾ ਜਿਹੜਾ ਪਰਚਾ ਦਰਜ ਹੋਇਆ ਸੀ।
ਮੋਡ ਆਫ ਕੀ ਹੈ?
ਚੌਦਾਂ ਅਗਸਤ ਚੌਦਾਂ ਅਗਸਤ ਦੋ ਹਜ਼ਾਰ ਪੱਚੀ ਦੀ ਗੱਲ ਹੈ ਉਹ।
ਚੌਦਾਂ ਅੱਠ ਦੋ ਹਜ਼ਾਰ ਪੱਚੀ ਦੇ।
ਕਲਾਮਾ ਦਾ ਕਲਾਮਾਬਾਦ ਥਾਣਾ।
ਨੇ ਉਮਰ ਤਿੰਨਾਂ ਦੀ ਉੱਨੀ, ਵੀਹ ਤੇ ਬਾਈ ਸਾਲ ਹੈ। ਤਾਂ ਇਹ ਬੇਸਿਕਲੀ ਇੱਥੇ ਕਰਦੇ ਕੀ ਸੀ, ਕਿਉਂ ਆਏ ਸੀ ਔਰ ਦਸਵੀਂ ਪਾਸ ਹੈ ਔਰ ਉਸ ਹਿਸਾਬ ਨਾਲ ਕੋਈ ਪ੍ਰੋਫੈਸ਼ਨ ਦੇ ਤੌਰ ਤੇ ਇੱਥੇ ਆਏ ਸੀ?
ਹਾਂਜੀ, ਇਹਦੇ ਵਿੱਚ ਜਿਹੜਾ ਜਿਹਨੇ ਦੋਸ਼ੀ ਅਹ, ਜਿਹੜਾ ਹੈਗਾ ਹੈ, ਇਜਾਜ਼ ਅਹਿਮਦ ਉਰਫ ਵਸੀਮ, ਇਹ ਇੱਥੇ ਆਉਂਦਾ ਸੀ।
ਇਜਾਜ਼ ਅਹਿਮਦ ਵਸੀਮ।
ਇੱਥੇ ਇਹ ਜਿਹੜੇ ਸ਼ਾਲ ਵੇਚਦੇ ਹੁੰਦੇ ਸੀ, ਉਹ ਕੰਮ ਕਰਦਾ ਸੀ। ਇਹ ਸ਼ਾਲ ਵੇਚਦਿਆਂ ਹੋਇਆਂ ਦੇ ਨਾਲ ਇੱਥੇ ਆਪਦੀ ਰੈਕੀ ਵੀ ਕਰਦਾ ਰਿਹਾ ਵੀ ਕਿੱਥੋਂ ਅਸੀਂ ਕੋਈ ਵਹੀਕਲ ਖੋਹ ਸਕਦੇ ਹਾਂ, ਕਿੱਥੇ ਵੀ। ਬੇਸਿਕਲੀ ਜਿਹੜਾ ਇਹਨਾਂ ਦਾ ਮਾਈਂਡ ਸੀ, ਉਹ ਕ੍ਰਿਮੀਨਲ ਸੀ।
ਸਰ, ਜਿਹੜੀ ਬੋਡੀ ਕਤਲ ਕੀਤਾ, ਚਾਰ ਤੋਂ ਪੰਜ ਦਿਨ ਬੋਡੀ ਉੱਥੇ ਹੀ ਪਈ ਰਹੀ ਹੈ, ਪਤਾ ਨਹੀਂ ਲੱਗਿਆ ਕਿੱਥੋਂ।
ਸਰ,
ਇਹ ਤਾਂ ਜੇ ਇਹਨਾਂ ਦੀ ਨਿਸ਼ਾਨਦੇਹੀ ਤੇ ਸਾਨੂੰ ਹੁਣ ਪਤਾ ਲੱਗਿਆ ਨਾ, ਜਿੱਥੇ ਇਹਨਾਂ ਕਿਹਾ ਵੀ ਇੱਥੇ ਸੁੱਟੀ ਹੈ ਬੋਡੀ, ਤੇ ਜਿੱਥੇ ਨਿਸ਼ਾਨਦੇਹੀ ਇਹਨਾਂ ਦੀ ਕਰਾਈ ਤੇ ਜਾ ਕੇ ਉੱਥੋਂ ਡੈੱਡ ਬੋਡੀ ਲੱਭ ਲਿਆਂਦੀ। ਜੇਕਰ
ਸਰ
ਸੁਨਸਾਨ ਵਾਲੀ ਜਗ੍ਹਾ ਤੇ ਬੋਡੀ ਸੁੱਟੀ ਸੁੱਟੀ ਸੀਗੀ ਕਿ ਜਾਂ ਸਰ ਰੋਡ ਦੇ ਕਿਨਾਰੇ?
ਸੁਨਸਾਨ ਖੇਤਾਂ ਦੇ ਵਿੱਚ।
ਸੁਨਸਾਨ ਵਾਲੀ ਜਗ੍ਹਾ ਤੇ ਸੁੱਟੀ ਸੀ, ਜੇ ਓਪਨ ਕਿਤੇ ਰੋਡ ਤੇ ਸੁੱਟੀ ਹੁੰਦੀ ਤਾਂ ਫਟ ਪਤਾ ਲੱਗ ਜਾਂਦਾ।
ਡੀਆਈਜੀ ਸਰ, ਜੈਸ਼ ਏ ਮੁਹੰਮਦ ਦੀ ਗੱਲ ਕਰ ਰਹੇ ਹਾਂ, ਕੀ ਕੋਈ ਲਿੰਕ ਵੀ ਆ ਰਿਹਾ ਹੈ ਆਪਣੇ ਜਿਹੜੇ ਇੱਥੇ ਸਾਡੀ ਬੈਨਡ ਆਊਟਫਿਟਸ ਹੈਗੀਆਂ ਉਹਨਾਂ ਨਾਲ ਪੰਜਾਬ ਦੀਆਂ ਖਾਲਿਸਤਾਨ?
ਅਸੀਂ ਇਹਦੇ ਚ ਅਜੇ ਜੀ ਅਹ, ਸਾਡੀ ਇਨਵੈਸਟੀਗੇਸ਼ਨ ਹੈਗੀ, ਅਸੀਂ ਜੇ ਐਂਡ ਕੇ ਪੁਲਿਸ ਨਾਲ ਵੀ ਇਨ ਟੱਚ ਆ, ਇੱਥੋਂ ਵੀ ਸਾਰੇ ਅੱਗੇ ਇਨ ਟੱਚ ਆ। ਤੇ ਜੇਕਰ ਕੋਈ ਗੱਲ ਆਈ ਤਾਂ ਫਿਰ ਉਸ ਤੋਂ ਬਾਅਦ ਸਾਹਮਣੇ ਅੱਗੇ ਦੱਸਾਂਗੇ।
ਸਰ, ਹੁਣ ਬੇਸਿਕਲੀ ਸਾਹਮਣੇ ਕੀ ਆਇਆ ਵੀ ਵੈਪਨ ਉੱਥੋਂ ਕਿਉਂ ਲਿਆਂਦਾ ਸੀ ਸਾਰਾ, ਬੇਸਿਕਲੀ ਕੀ ਪਲੈਨਿੰਗ ਕੀ ਸੀ ਇਹਨਾਂ ਦੀ ਮੋਹਾਲੀ ਖਰੜ ਦੇ ਵਿੱਚ?
ਪਲੈਨਿੰਗ ਇਹਨਾਂ ਦੀ ਜੀ ਜਿਹੜਾ ਵੈਪਨ ਲਿਆਂਦਾ ਸੀ ਜੀ ਲੁੱਟਾਂ ਖੋਹਾਂ ਕਰਨ ਦੀ, ਵਾਰਦਾਤਾਂ ਕਰਨ ਦੀ। ਇਹਨਾਂ ਨੇ ਜਿਹੜੀ ਮੋਹਾਲੀ ਦੇ ਵਿੱਚ ਜਿਵੇਂ ਗੱਡੀ ਖੋਹੀ ਸੀ, ਖੋਹ ਕੇ ਅੱਗੇ ਇਹਨਾਂ ਨੇ ਵਾਰਦਾਤ ਕਰਨੀ ਸੀ ਤੇ ਉੱਥੇ ਗੱਡੀ ਦਾ ਤੇਲ ਖਤਮ ਹੋਣ ਕਰਕੇ ਇਹ ਗੱਡੀ ਛੱਡ ਕੇ ਚਲੇ ਗਏ। ਅਗਲੇ ਦਿਨ ਫਿਰ ਗੱਡੀ ਲੈਣ ਆਏ ਤੇ ਉੱਥੇ ਪੁਲਿਸ ਨੂੰ ਦੇਖ ਕੇ ਦੌੜ ਗਏ ਤੇ ਸਾਡੀਆਂ ਟੀਮਾਂ ਵੀ ਪਿੱਛੇ ਸੀ। ਜਦੋਂ ਉਹਨਾਂ ਦਾ ਸਾਨੂੰ ਪਤਾ ਲੱਗਾ ਤਾਂ ਅਸੀਂ ਲੋਕਲ ਪੁਲਿਸ ਬਟਾਲਾ ਐਂਡ ਗੁਰਦਾਸਪੁਰ ਨੂੰ ਇਨਫੋਰਮ ਕੀਤਾ ਤੇ ਜੁਆਇੰਟਲੀ ਅਸੀਂ ਜਿਹੜਾ ਆਪਰੇਸ਼ਨ ਇਕੱਠਾ ਕਰਕੇ ਉੱਥੇ ਇਹ ਜਿਹੜੇ ਅਮ, ਗ੍ਰਿਫਤਾਰ ਕਰ ਲਏ।
ਤਿੰਨ ਲੋਕ ਕਾਬੂ ਹੋ ਗਏ ਸਰ, ਇਸ ਤੋਂ ਇਲਾਵਾ ਕੋਈ ਹੋਰ ਬੰਦੇ ਵੀ? ਕਿਉਂਕਿ ਜੈਸ਼ ਏ ਮੁਹੰਮਦ ਦੇ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਤਾਂ ਲੁੱਟਾਂ ਖੋਹਾਂ ਤਾਂ ਉਹ ਬੇਸਿਕਲੀ ਤਾਂ ਕਰਨ ਜਿਹੜੀ ਜੋ ਹਾਲਾਤ ਨੇ, ਜਿਵੇਂ ਅਹ, ਪਹਿਲਾਂ ਯੂਆਪਾ ਲੱਗੀ ਹੋਈ ਹੈ, ਇੱਕ ਸੰਤਾਲੀ ਦੇ ਕੈਟਸ ਬਰਾਮਦ ਹੋਇਆ ਹੈ। ਪੂਰਾ ਬੇਸਿਕਲੀ ਕੀ ਇਹਨਾਂ ਦਾ ਦੱਸਿਆ ਵੀ ਹੋਰ ਸਾਥੀ ਇੱਥੇ?
ਅਜੇ ਅਜੇ ਇਹਨਾਂ ਦੀ ਅਸੀਂ ਪੁਲਿਸ ਰਿਮਾਂਡ ਲੈ ਕੇ ਫਰਦਰ ਇੰਟਰੋਗੇਸ਼ਨ ਪ੍ਰੋਪਰ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਅਜੇ ਤੱਕ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਗੱਲ ਸਾਹਮਣੇ ਆਈ, ਇਹਨਾਂ ਦੀ ਇੱਥੇ ਪਹਿਲੀ ਵਾਰਦਾਤ ਸੀ ਜਿਹੜੀ ਇਹ ਗੱਡੀ ਖੋਹਣ ਵਾਲੀ। ਤੇ ਬਾਕੀ ਅਜੇ ਇਹਦੇ ਚ ਪੁੱਛਗਿੱਛ ਦੇ ਵਿੱਚ ਟਾਈਮ ਜ਼ਰੂਰ
ਭੁੱਲਰ ਸਾਹਿਬ,
ਸਰ, ਕੋਈ ਸਕਫਲ ਵੀ ਹੋਈ ਸੀਗੀ ਕੈਬ ਵਾਲੇ ਨਾਲ ਜਿਸ ਕਰਕੇ ਗੋਲੀਆਂ ਮਾਰੀਆਂ, ਕਿ ਜਾਂ ਵੈਸੇ ਮਤਲਬ ਜਿਵੇਂ ਲੁੱਟਣ ਵਾਸਤੇ ਫਾਇਰਿੰਗ ਕਰਦੇ ਨੇ?
ਲੱਗੇਗਾ। ਨਹੀਂ, ਇਹਨਾਂ ਨੇ ਉਹਨੂੰ ਬਾਹਰ ਕੱਢਿਆ, ਬਾਹਰ ਕੱਢ ਕੇ ਕਹਿੰਦੇ ਗੱਡੀ ਅਸੀਂ ਚਲਾਉਣੀ ਹੈ, ਉਹ ਕਹਿੰਦਾ ਨਹੀਂ ਮੈਂ ਚਲਾਵਾਂਗਾ, ਮੇਰੀ ਗੱਡੀ ਹੈ। ਤੇ ਇਹਨਾਂ ਨੇ ਮਾੜੀ ਮੋਟੀ ਧੱਕਾ ਮੁੱਕੀ ਕਰਕੇ ਇਹਨੂੰ ਬਾਹਰ ਕੱਢ ਕੇ ਤੇ ਫਿਰ ਉਹਨੂੰ ਗੋਲੀ ਮਾਰਤੀ।
ਉਹ ਸਭ ਇਦਾਂ ਦੇ ਕੇਸ ਹਮੇਸ਼ਾ ਹੀ ਸਾਹਮਣੇ ਆਉਂਦੇ ਰਹਿੰਦੇ ਨੇ। ਲੋਕ ਆ ਕੇ ਮਕਾਨ ਕਿਰਾਏ ਤੇ ਲੈ ਲੈਂਦੇ, ਉਹਨਾਂ ਦੀ ਪੂਰੀ ਇਨਵੈਸਟੀਗੇਸ਼ਨ ਨਹੀਂ ਹੁੰਦੀ ਜਾਂ ਉਹਨਾਂ ਦੀ ਪੁਲਿਸ ਤੋਂ ਵੈਰੀਫਾਈ ਨਹੀਂ ਕ- ਕਰਵਾਇਆ ਜਾਂਦਾ। ਕੀ ਕਾਰਨ ਤੁਸੀਂ ਮੰਨਦੇ ਹੋ? ਕਿਉਂਕਿ ਸ਼ੌਲ ਵੇਚਣ ਆ ਰਿਹਾ ਬੰਦਾ, ਉਸ ਤੋਂ ਬਾਅਦ ਕਮਰਾ ਲੈ ਲੈਂਦੇ ਨੇ, ਉਸ ਤੋਂ ਬਾਅਦ ਰਹਿੰਦੇ ਨੇ, ਰੇਕੀ ਕਰਦੇ ਨੇ, ਫਿਰ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਫਿਰ ਕਿੱਦਾਂ ਨੇ?
ਦੇਖੋ ਜੀ, ਅਸੀਂ ਤੁਹਾਡੇ ਰਾਹੀਂ ਵੀ ਲੋਕਾਂ ਨੂੰ ਅਪੀਲ ਕਰਦੇ ਰਹਿੰਦੇ ਹਾਂ, ਆਪ ਵੀ ਅਸੀਂ ਜਾ ਕੇ ਕਰਨੇ ਆ। ਲੋਕਾਂ ਨੂੰ ਹਮੇਸ਼ਾ ਇਸ ਗੱਲ ਤੇ ਗਾਈਡ ਕਰੀਦਾ ਵੀ ਜਿਹੜਾ ਵੀ ਤੁਹਾਡਾ ਕੋਈ ਕਿਰਾਏਦਾਰ ਰਹਿੰਦਾ ਉਹਦੀ ਵੈਰੀਫਿਕੇਸ਼ਨ ਕਰਾਓ। ਆਨਲਾਈਨ ਵੀ ਵੈਰੀਫਿਕੇਸ਼ਨ ਹੈਗੀ ਹੈ, ਸਾਡੇ ਸੁਵਿਧਾ ਸੈਂਟਰ ਹੈ ਨੇ, ਇਹਨਾਂ ਨੂੰ ਹੈਲਪਲਾਈਨ ਨੰਬਰ ਦਿੱਤੇ ਹੋਏ ਨੇ ਵੀ ਜਿਹੜਾ ਵੀ ਕਿਰਾਏਦਾਰ ਰਹਿੰਦਾ ਉਹਦੀ ਫੋਟੋ, ਉਹਦਾ ਆਧਾਰ ਕਾਰਡ, ਹੋਰ ਉਹਦੀ ਬੈਕਗ੍ਰਾਉਂਡ ਜਿਹੜੀ ਹੈਗੀ ਹੈ ਲੈ ਕੇ ਸਾਡੇ ਸੁਵਿਧਾ ਸੈਂਟਰ ਦੇ ਤੇ ਜੋ ਅਸੀਂ ਜਿਹੜਾ ਪਿੱਛੋਂ ਵੈਰੀਫਾਈ ਕਰ ਲਈਏ ਬੰਦੇ ਦੀ ਬੈਕਗ੍ਰਾਉਂਡ ਕੀ ਹੈ। ਇਹਦੇ 'ਚ ਬੜੇ ਲੋਕ ਵਿੱਚ ਅਣਗਹਿਲੀ ਕਰਦੇ ਨੇ, ਕਈ ਨਹੀਂ ਇਨਫੋਰਮੇਸ਼ਨ ਦਿੰਦੇ। ਇਹ ਜਿਹੜਾ ਇਹਨਾਂ ਦਾ ਮਕਾਨ ਸਾਬਤ ਹੋਇਆ ਜਿੱਥੇ ਰਹਿੰਦੇ ਨੇ ਤੇ ਜਿੱਥੇ ਜਿਹਦਾ ਵੀ ਮਾਲਕ ਮਕਾਨ ਦਾ ਅਹ, ਹੋਇਆ ਰੋਲ, ਉਹਨੂੰ ਵੀ ਬਕਾਇਦਾ ਅਸੀਂ ਉਹਦੇ ਤੇ ਐਕਸ਼ਨ ਲਵਾਂਗੇ ਕਿ ਉਹਨੇ ਵੈਰੀਫਿਕੇਸ਼ਨ ਕਿਉਂ ਨਹੀਂ ਕਰਾਈ ਇਹਨਾਂ ਬੰਦਿਆਂ ਨੂੰ ਅਹ, ਮਕਾਨ ਦੇਣ ਲੱਗਿਆ।
ਟੈਕਸੀ ਡਰਾਈਵਰਾਂ ਦੇ ਲਈ ਕੋਈ ਕੋਈ ਐਡਵਾਈਜ਼ਰੀ ਜਾਰੀ ਕਰੋਗੇ? ਕਿਉਂਕਿ ਜਦੋਂ ਡਰਾਈਵਰ ਤਾਂ ਨਾਰਮਲੀ ਹੈ ਕਿ ਉਹਨਾਂ ਕੋਲ ਰਾਈਡ ਆਉਂਦੀ ਹੈ ਤੇ ਕਰਕੇ ਚੱਲ ਜਾਂਦੇ ਨੇ ਜੀ, ਉਹਨਾਂ ਦੇ ਲਈ ਕੋਈ ਕਾਈਂਡਲੀ ਐਡਵਾਈਜ਼ਰੀ ਜਾਰੀ ਕਰੋਗੇ ਕਿ ਕਿਸ ਤਰ੍ਹਾਂ ਕਿਸੇ ਨੂੰ ਵੈਰੀਫਾਈ ਕਰਨ ਕਿ ਬੰਦਾ ਠੀਕ ਆ ਜਾਂ ਨਹੀਂ ਠੀਕ ਆ? ਹਾਲਾਂਕਿ ਇਸ ਤੇ ਕੋਈ ਜਾਂਚ ਪਰਖ ਦੀ ਕੋਈ ਪੈਰਾਮੀਟਰ ਤਾਂ ਹੈ ਨਹੀਂਗਾ, ਲੇਕਿਨ ਫਿਰ ਵੀ ਤੁਸੀਂ ਕੋਈ ਐਡਵਾਈਜ਼ਰੀ ਜਾਰੀ ਕਰੋਗੇ?
ਦੇਖੋ ਜੀ, ਜਿਹੜੇ ਵੀ ਟੈਕਸੀ ਡਰਾਈਵਰ ਨੇ ਉਹਨਾਂ ਨੂੰ ਇਹ ਚਾਹੀਦਾ, ਜਿਵੇਂ ਕਿ ਅਦਰ ਕੰਟਰੀਜ਼ ਦੇ ਵਿੱਚ ਵੀ ਹੋ ਰਿਹਾ, ਜਿਹੜੀ ਉਹਨਾਂ ਦੀ ਆਇਡੈਂਟੀਫਿਕੇਸ਼ਨ ਹੈ ਜਾਂ ਇੱਥੇ ਜਿਵੇਂ ਆਪਣਾ ਆਧਾਰ ਕਾਰਡ ਹੈ ਜਾਂ ਕੋਈ I card ਹੈਗਾ, ਉਹ ਲੈ ਕੇ ਉਹਦੀ ਫੋਟੋ ਖਿੱਚ ਕੇ ਆਪਣੇ ਮੋਬਾਈਲ 'ਚ ਜ਼ਰੂਰ ਰੱਖ ਲੈਣ, ਤਾਂ ਕਿ ਜਿਹੜੇ ਕੋਈ ਬੰਦਾ ਆ- ਜਾ ਰਿਹਾ ਉਹਨਾਂ ਦੀ ਟੈਕਸੀ ਲੈ ਕੇ, ਉਹ ਪਤਾ ਲੱਗ ਜੇ ਵੀ ਕੌਣ ਹੈ। ਇਹਨਾਂ ਨੂੰ ਟੈਕਸੀ ਡਰਾਈਵਰਸ ਨੂੰ ਮੇਰੀ ਇਹੋ ਰਿਕੁਐਸਟ ਹੈ ਕਿ ਉਹਨਾਂ ਦੇ ਆਈਡੀ ਜ਼ਰੂਰ ਨਾਲ ਆਪਣੇ ਮੋਬਾਈਲ ਤੇ ਫੋਟੋ ਖਿੱਚ ਲੈਣ ਨਾਲ ਉਹਨਾਂ ਦੀ।
ਸਰ, ਇੱਕ ਇਸ ਚੀਜ਼ ਦਾ ਸਾਹਮਣੇ ਆਈ ਸੀ ਕਿ ਜਦੋਂ ਪਰਿਵਾਰ ਨੇ ਇਨਫੋਰਮ ਕੀਤਾ ਨਯਾ ਪੁਲਿਸ ਨੂੰ, ਤਾਂ ਸਰ ਪਹਿਲੇ ਦੋ ਦਿਨ ਐਫ ਆਈ ਆਰ ਹੀ ਨਹੀਂ ਦਰਜ ਹੋਈ, ਤਾਂ ਉਹ ਸਾਰਾ ਡਿਲੇ ਹੋਇਆ ਸਰ ਇਨਵੈਸਟੀਗੇਸ਼ਨ ਵਿੱਚ, ਤਾਂ ਇਹ ਵੀ ਕਾਰਨ ਰਿਹਾ ਹੋ ਕਿ ਇੰਨੀ ਵੱਡੀ ਜਿਹੜੀ ਘਟਨਾ ਹੋ ਗਈ ਹੈ?
ਨਹੀਂ, ਦੇਖੋ ਜੀ, ਇਹ ਤਾਂ ਘਟਨਾ ਸੇਮ ਡੇ ਹੀ ਹੋ ਗਈ ਹੈ। ਪਰਿਵਾਰ ਉਨੱਤੀ ਤੀਹ ਤਰੀਕ ਨੂੰ ਜਿਹੜਾ ਆਪ ਲੱਭਦਾ ਰਿਹਾ ਇਹਨੂੰ ਵੀ ਕਿੱਥੇ ਆ, ਉਹਨਾਂ ਨੇ ਇਕੱਤੀ ਤਰੀਕ ਨੂੰ ਇਨਫੋਰਮੇਸ਼ਨ ਦਿੱਤੀ ਪੁਲਿਸ ਨੂੰ ਤੇ ਪੁਲਿਸ ਨੇ ਇਮੀਡੀਏਟਲੀ ਜਿਹੜਾ ਕਿਡਨੈਪਿੰਗ ਦਾ ਪਰਚਾ ਦਰਜ ਕਰਕੇ ਅੱਗੇ ਆਪਣੀ ਤਫਤੀਸ਼ ਸ਼ੁਰੂ ਕਰ ਲਈ। ਤੇ ਕੱਲ ਪਹਿਲੀ ਤਰੀਕ ਹੋਈ ਹੈ, ਪਹਿਲੀ ਤਰੀਕ ਨੂੰ ਅਸੀਂ ਗ੍ਰਿਫਤਾਰ ਕਰ ਲਏ ਨੇ। ਮੌਕੇ ਤੇ ਇਮੀਡੀਏਟਲੀ ਸਾਡੀਆਂ ਟੀਮਾਂ ਬਣਾ ਕੇ ਐਸਐਸਪੀ ਸਾਹਿਬ ਦੀ ਅਗਵਾਈ ਹੇਠ ਤੇ ਸਾਰੀਆਂ ਟੀਮਾਂ ਨੇ ਬਹੁਤ ਹੀ ਮਿਹਨਤ ਨਾਲ ਕੰਮ ਕੀਤਾ ਤੇ ਜਿਹੜਾ ਅਹ, ਅਸੀਂ ਚੌਵੀ ਘੰਟੇ ਦੇ ਵਿੱਚ ਇਹਨੂੰ ਟਰੇਸ ਕਰ ਲਿਆ ਜੀ।
ਇਹ ਸਭ ਇਹਨਾਂ ਦੇ ਪਹਿਲਾਂ ਜਿਵੇਂ ਦੱਸਿਆ ਯੂਏਪੀਏ ਮਾਮਲਾ ਦਰਜ ਹੈਗਾ, ਉਹ ਇਹ ਭੱਜ ਗਏ ਸੀ, ਫਰਾਰ ਹੋ ਗਏ ਸੀ ਜਾਂ ਜ਼ਮਾਨਤ ਦੇ ਉੱਤੇ ਬਾਹਰ ਆਏ ਸੀ?
ਇਹਦਾ ਜਿਹੜਾ ਭਰਾ ਹੈ ਜੀ, ਉਹ ਗ੍ਰਿਫਤਾਰ ਹੈ।
ਇਹ ਜਿਹੜਾ ਬੰਦਾ ਅਜੇ ਉੱਥੋਂ ਭੱਜਾ ਹੋਇਆ ਸੀ।
ਕੀ ਉਸੇ
ਸਰ, ਕੱਲ ਖਰੜ ਵਾਲੇ ਘਰ
ਇਹ ਪੀਓ ਨਹੀਂ, ਇੱਕ ਮਹੀਨਾ ਹੋਇਆ ਜੀ।
ਇੱਕ ਮਹੀਨਾ ਹੋਇਆ ਜੇ ਪੀਓ ਨਹੀਂ।
ਉਹਦਾ ਉਹਦਾ
ਹਾਂ, ਇਹਦਾ ਭਰਾ ਉਹਦਾ ਭਰਾ ਅੰਡਰ ਅਰੈਸਟ, ਉੱਥੇ ਅਰੈਸਟ ਕੀਤਾ ਹੋਇਆ ਜੀ।
ਘਰ ਦੀ ਸਰਚ ਕੀਤੀ ਵੀ ਜਾਂ?
ਕੱਲ ਖਰੜ ਵਾਲੇ ਘਰ 'ਚ ਕੋਈ ਚੈਕਿੰਗ ਨਹੀਂ ਕੀਤੀ?
ਨਹੀਂ ਨਹੀਂ, ਹਲੇ ਨਹੀਂ।
ਨਹੀਂ, ਅਜੇ ਨਹੀਂ।
ਹਲੇ ਤਾਂ ਅਸੀਂ
ਇਹ ਤਾਂ ਅਜੇ ਪੁੱਛਗਿੱਛ 'ਚ ਹੁਣ ਗੱਲਾਂ ਆਈਆਂ ਨੇ, ਅੱਜ ਅਸੀਂ ਕਰਾਂਗੇ ਜਾ ਕੇ।
ਤੇ ਕੱਲ ਰੌਲਾ ਪੈ ਗਿਆ ਸੀ ਉੱਥੇ ਵਾਈਟ ਹਾਊਸ ਜਿਹੜਾ, ਉੱਥੇ ਉਹ ਵੀ ਉੱਥੇ ਪੁਲਿਸ ਦੀ ਟੀਮ ਆਈ।
ਉਹ ਤਾਂ ਅਲੱਗ-ਅਲੱਗ ਥਾਵਾਂ ਤੇ ਅਸੀਂ ਸਰਚ ਆਪਰੇਸ਼ਨ ਕਰਦੇ ਰਹਿੰਦੇ ਹੁੰਦੇ ਆ ਜੀ। ਕਦੀ ਕਿਤੇ ਕਰ ਲਿਆ, ਕਿਤੇ ਕੋਈ ਡਾਊਟ ਹੋਇਆ, ਕੋਈ ਇੱਥੇ ਮਾੜਾ ਬੰਦਾ ਰਹਿੰਦਾ ਜਾਂ ਹੋਰ, ਉਹਦਾ ਟਾਈਮ ਟੂ ਟਾਈਮ ਕਿਤੇ ਨਾ ਕਿਤੇ ਸਾਡੀ ਸਰਚ ਜਿਹੜੀ ਹੈ ਚੱਲਦੀ ਰਹਿੰਦੀ ਹੈ।
ਉਹ ਗੱਲ ਇਹ ਵੀ ਹੋਈ ਸੀ ਕੱਲ ਵੀ ਉੱਥੋਂ ਕੋਈ ਬੰਦਾ ਵੀ ਜਿਹੜਾ ਹੈ ਉਹ ਡਿਟੇਨ ਕਰਕੇ ਲੈ ਕੇ ਗਏ ਨੇ ਔਰ ਉਹਦੇ ਕੋਲ ਵੈਪਨ ਵੀ ਮਿਲੇ।
ਨਹੀਂ, ਇਦਾਂ ਦੀ ਕੋਈ ਗੱਲ ਸਾਡੇ ਨੋਟਿਸ 'ਚ ਨਹੀਂ ਆਈ। ਸਰਚ ਆਪਰੇਸ਼ਨ ਸਾਡੇ ਅਲੱਗ-ਅਲੱਗ ਚੱਲਦੇ ਰਹਿੰਦੇ ਨੇ।
ਸਰ, ਸ਼ਹਿਰ ਨੇ ਪਿਛਲੇ ਦਿਨਾਂ ਵੀ ਕਾਫੀ ਆਪਰੇਸ਼ਨ ਚੱਲਿਆ ਦੋ ਤਿੰਨ ਵਾਰੀ, ਤਾਂ ਉਦੋਂ ਵੀ ਇਹ ਲੋਕ ਉੱਥੇ ਹੀ ਹੋਣਗੇ, ਤਾਂ ਉਸ ਚੀਜ਼ ਉਦੋਂ ਨਹੀਂ ਆਇਡੈਂਟੀਫਾਈ ਹੋਈ ਇਹ ਚੀਜ਼?
ਦੇਖੋ ਜੀ, ਆਪਾਂ ਇਹ ਕਿਵੇਂ ਕਹਿ ਸਕਣੇ ਆ ਕਿ ਇਸ ਕਸ ਆਪਰੇਸ਼ਨ ਦੇ ਵਿੱਚ ਇਹ ਬੰਦੇ ਜਿਹੜੇ ਅੱਗੇ ਸਾਹਮਣੇ ਆਇਡੈਂਟੀਫਾਈ ਹੋ ਜਾਣਗੇ? ਉਨੱਤੀ ਨੂੰ ਇਹਨਾਂ ਨੇ ਅਮ, ਕਾਰ ਖੋਹੀ ਹੈ, ਇਹ ਚਲੇ ਗਏ, ਉਹ ਸੇਮ ਦੇ ਹੀ ਲੈ ਗਏ। ਹਾਂਜੀ, ਕਸ ਆਪਰੇਸ਼ਨ ਤਾਂ ਟਾਈਮ ਟੂ ਟਾਈਮ ਚੱਲਦੇ ਰਹਿੰਦੇ ਨੇ, ਅੱਜ ਵੀ ਸਾਡੇ ਡਿਸਟ੍ਰਿਕਟਾਂ ਦੇ ਵਿੱਚ ਚੱਲਦੇ ਰਹਿੰਦੇ ਨੇ। ਕਈ ਕ੍ਰਿਮੀਨਲ ਬੰਦੇ ਜਿਹੜੇ ਹੈਗੇ ਨੇ, ਈਵਨ ਕਿ ਨਸ਼ਾ ਤਸਕਰ ਵੀ ਜਿਹੜੇ ਹੈਗੇ ਨੇ, ਕਸ ਆਪਰੇਸ਼ਨ ਦੇ ਵਿੱਚ ਫੜੇ ਜਾਂਦੇ ਆ। ਬਟ ਇਹਦੇ ਚ ਨਾਲ ਸਾਨੂੰ ਇਨਫੋਰਮੇਸ਼ਨ ਮਿਲ ਜਾਂਦੀ ਆ ਆਂਢ ਗੁਆਂਢ ਤੋਂ ਵੀ ਕਿਹੜਾ ਬੰਦਾ ਕੋਈ ਮਾੜਾ ਇੱਥੇ ਰਹਿ ਰਿਹਾ, ਜਿਹਦੀ ਵੈਰੀਫਿਕੇਸ਼ਨ ਨਹੀਂ ਹੋਈ। ਉਹ ਅਸੀਂ ਨਾਲ ਉਹਨਾਂ ਦੇ ਵੈਰੀਫਿਕੇਸ਼ਨ ਕਰਨ ਦੇ ਉੱਤੇ ਜੁਟ ਜਾਂਦੇ ਆ ਨਾਲ ਪੂਰੇ।